ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ। ਆਸ਼ ਕਰਦਾ ਸਭ ਠੀਕ ਠਾਕ ਹੋਵੋਗੇ। ਆਪਾਂ ਪਹਿਲਾਂ ਨਾ ਕਈ ਮਹੀਨੇ ਹੋ ਗਏ ਆਪਾਂ ਬਹੁਤ ਕਲਪਦੇ ਰਹੇ ਹਾਂ ਕਿਤੇ, ਬਹੁਤ ਆਪਾਂ ਲੋਕਾਂ ਨੂੰ ਪੁੱਛਦੇ ਰਹੇ ਹਾਂ ਕਿਤੇ, ਬਹੁਤ ਹੀ ਆਪਾਂ ਮਿੰਨਤਾਂ ਕੀਤੀਆਂ ਕਿ ਯਾਰ ਸਾਡੇ ਨਾ ਫੇਸਬੁੱਕ ਆਈਡੀ ਬੰਦ ਆ ਗਈ ਤੇ ਫੇਸਬੁੱਕ ਕਿਹੜਾ ਪੇਜ ਹੈਗਾ ਉਹ ਤੋਂ ਪੈਸੇ ਆਉਣ ਬੰਦ ਹੋ ਗਏ। ਤਕਰੀਬਨ ਆਪਾਂ ਨੂੰ 5 ਤੋਂ 6 ਮਹੀਨੇ ਹੋ ਗਏ ਆਪਾਂ ਨੂੰ ਕਹਿੰਦਿਆਂ ਨੂੰ ਵੀ ਆਉਣੋਂ ਪੈਸੇ ਬੰਦ ਹੋ ਗਏ, ਵੀ ਯਾਰ ਕੋਈ ਨਾ ਕੋਈ ਹੱਲ ਕੱਢੋ, ਕੋਈ ਨਾ ਕੋਈ ਹੱਲ ਕੱਢੋ। ਮੈਂ ਬਹੁਤ ਜਣਿਆਂ ਨੂੰ ਮੈਸੇਜ ਕਰਕੇ ਵੀ ਦੇਖੇ ਤੇ ਮੈਸੇਜਾਂ ਦੇ ਵਿੱਚ ਮੈਨੂੰ ਇੱਕ ਅਕਸਰ ਇਹੀ ਸੁਣਨ ਨੂੰ ਮਿਲਿਆ ਵੀ ਭਰਾਵਾ ਪਹਿਲਾਂ ਸਾਨੂੰ ਪੈਸੇ ਪਾ ਤੇ ਬਾਅਦ ਤੇਰੀ ਅਸੀਂ ਆਈਡੀ ਜਾਂ ਤੇਰਾ ਪੇਜ ਅਸੀਂ ਸੈੱਟ ਕਰਾਂਗੇ। ਤੇ ਉਸ ਤੋਂ ਬਾਅਦ ਮੈਂ ਇੱਕ ਦੋ ਜਣਿਆਂ ਨੂੰ ਪੈਸੇ ਵੀ ਪਾਏ, ਜਿਨ੍ਹਾਂ ਦੇ ਨਾਲ ਮੈਨੂੰ ਫਰਾਡ ਵੀ ਹੋਇਆ, ਮੇਰੇ ਨਾਲ ਉਹਨਾਂ ਨੇ ਧੱਕਾ ਵੀ ਕੀਤਾ, ਕਿਉਂਕਿ ਉਹਨਾਂ ਨੇ ਮੇਰੇ ਤੋਂ ਪੈਸੇ ਲੈ ਕੇ ਉਸ ਤੋਂ ਬਾਅਦ ਮੇਰੇ ਫੋਨ ਚੱਕਣੋਂ ਹੀ ਹਟ ਗਏ ਉਹ ਬੰਦੇ। ਹੁਣ ਚਲੋ ਨਾਂ ਤਾਂ ਕਿਸੇ ਦਾ ਕੀ ਲੈਣਾ ਵਗਾ, ਤੇ ਕਿਹੜੇ ਵੀਡੀਓ ਦੇਖਣਗੇ ਉਹ ਆਪ ਹੀ ਸਮਝ ਜਾਣਗੇ। ਜਿਨ੍ਹਾਂ ਨੇ ਇਹੋ ਜਿਹਾ ਕੁਝ ਕੀਤਾ ਵਗਾ ਤੇ ਉਹਨਾਂ ਨੂੰ ਪੈਸੇ ਵੀ ਪਾਏ ਨੇ ਤੇ ਉਹਨਾਂ ਨੇ ਆਪਣਾ ਕੰਮ ਵੀ ਨਹੀਂ ਕੀਤਾ। ਤੇ ਅਕਸਰ ਨੂੰ ਮੈਂ ਹੱਕ ਹੰਭ ਕੇ ਬਿਲਕੁਲ ਮੈਂ ਹਾਰ ਚੁੱਕਿਆ ਸੀਗਾ। ਤੇ ਹਾਰਨ ਤੋਂ ਬਾਅਦ ਇੱਕ ਦਿਨ ਮੈਨੂੰ ਕਿਸੇ ਵੀਰ ਦਾ ਨਾ ਫੇਸਬੁੱਕ ਦੇ ਉੱਤੇ ਮੈਂ ਉਹਦੀ ਪੋਸਟ ਤੇ ਪੜ੍ਹ ਰਿਹਾ ਸੀਗਾ ਤੇ ਉਹ ਬਾਈ ਦੇ ਕਹਿੰਦਾ ਸੀਗਾ, ਕਹਿੰਦਾ ਮੈਂ ਜੀ ਆਹ ਕੰਮ ਕਰੋ ਤੁਸੀਂ, ਆਹ ਕੰਮ ਕਰੋ ਤੇ ਇੱਥੋਂ ਠੀਕ ਹੋ ਜਾਊਗਾ, ਆਹ ਕੰਮ ਕਰੋ ਇੱਥੋਂ ਠੀਕ ਹੋ ਜਾਊਗਾ। ਕਿਉਂਕਿ ਮੈਂ ਨਾ ਹੀ ਇੰਨਾ ਪੜ੍ਹਿਆ ਲਿਖਿਆ ਸੀਗਾ ਤੇ ਨਾ ਹੀ ਮੈਨੂੰ ਵੀਰ ਦਾ ਉਹਨਾਂ ਨਾਲ ਕੋਈ ਨੰਬਰ ਸੀਗਾ। ਤੇ ਉਹਨਾਂ ਨੂੰ ਮੈਂ ਮੈਸੇਜ ਕੀਤਾ ਤੇ ਵੀਰ ਨੂੰ ਮੈਂ ਕਿਹਾ ਵੀ ਵੀਰ ਯਾਰ ਮੇਰੇ ਵੀ ਆਹ ਪ੍ਰੋਬਲਮ ਆਈ ਆ, ਮੈਂ ਉਹਦੇ ਉੱਤੇ ਸਕਰੀਨ ਸ਼ਾਟ ਮੈਂ ਇਹਦੇ ਵਿੱਚ ਵੀ ਲਾਊਂਗਾ ਵੀਡੀਓ ਦੇ ਵਿੱਚ, ਤੇ ਮੈਂ ਉਹਨਾਂ ਨੂੰ ਵੀ ਸਕਰੀਨ ਸ਼ਾਟ ਜਦੋਂ ਭੇਜਿਆ ਤਾਂ ਉਹਨਾਂ ਨੇ ਉਸੇ ਟਾਈਮ ਮੇਰੇ ਨਾਲ ਮੈਸੇਜਾਂ ਰਾਹੀਂ ਗੱਲ ਕੀਤੀ ਤੇ ਮੈਸੇਜਾਂ ਵਿੱਚ ਮੈਨੂੰ ਇੱਕ ਵੀਡੀਓ ਛੱਡੀ ਉਹਨਾਂ ਨੇ, ਕਹਿੰਦੇ ਬਈ ਆਹ ਵੀਡੀਓ ਦੇਖ ਕੇ ਤੂੰ ਇਹਦਾ ਹੱਲ ਕਰ ਸਕਦਾ ਵਾਗਾ। ਮੈਂ ਕਿਹਾ ਵੀਰ ਮੈਂ ਇੰਨਾ ਨਹੀਂ ਪੜ੍ਹਿਆ ਹੋਇਆ ਵੀ ਮੈਨੂੰ ਇਹਦੀ ਸਮਝ ਨਹੀਂ ਲੱਗਣੀ, ਕਿਉਂਕਿ ਜਿਹਨੇ ਮੇਰੀ ਆਈਡੀ ਬਣਾਈ ਸੀ ਜਸਕੀਰਤ ਸਿੰਘ ਸਮਰਾ, ਜੋ ਕਿ ਅੱਜ ਕੱਲ੍ਹ ਕੈਨੇਡਾ ਵਿੱਚ ਨੇਗੇ, ਵੀ ਉਹਨਾਂ ਨੇ ਮੇਰੀ ਵੀਡੀਓ ਆਹ ਬਣਾਈ ਸੀਗੀ, ਫੇਸਬੁੱਕ ਪੇਜ ਬਣਾਇਆ ਸੀ ਤੇ ਉਹਨਾਂ ਨੇ ਆਈਡੀ ਬਣਾਈ ਵੀ ਉਹ ਵੀਰ ਉਹਨਾਂ ਨੂੰ ਹੀ ਪਤਾ ਵਾਗਾ, ਕਿਉਂਕਿ ਬਾਹਰਲੇ ਕਿਹੜੇ ਕੈਨੇਡਾ ਅਮਰੀਕਾ ਵਾਲੇ ਨੇ ਉਹਨਾਂ ਕੋਲ ਵੀਰਾਂ ਕੋਲ ਇੰਨਾ ਸਮਾਂ ਨਹੀਂ ਹੁੰਦਾ ਵੀ ਉਹ ਆਪਣੇ ਪੇਜ ਦੇਖਣ ਜਾਂ ਆਪਣਾ ਉਹ ਹੱਲ ਕਰ ਸਕਣ। ਤੇ ਉਹਦੇ ਨਾਲ ਵੀਰ ਨਾਲ ਜਸਕੀਰਤ ਨਾਲ ਗੱਲ ਹੋਈ ਤੇ ਉਹ ਵੀਰ ਕਹਿੰਦਾ ਵੀ ਕੋਈ ਨਾ ਹੌਸਲਾ ਰੱਖ, ਦੇਖੂੰ ਜ਼ਰੂਰ, ਵੀ ਅਜੇ ਮੇਰੇ ਕੋਲ ਸਮਾਂ ਨਹੀਂ ਹੈਗਾ। ਤੇ ਉਸ ਤੋਂ ਬਾਅਦ ਮੈਂ ਜਦੋਂ ਮੈਸੇਜ ਕੀਤਾ ਡਾਕਟਰ ਕਵਲ ਗਿੱਲ ਨੂੰ, ਡਾਕਟਰ ਕਵਲ ਗਿੱਲ ਨੂੰ ਜਦੋਂ ਮੈਸੇਜ ਕੀਤਾ ਮੈਂ, ਇਹ ਮੇਰਾ ਵੀਰ ਅੰਮ੍ਰਿਤਸਰ ਏਰੀਏ ਦਾ ਵਗਾ, ਅੰਮ੍ਰਿਤਸਰ ਏਰੀਏ ਦੇ ਵਿੱਚ ਇਹ ਵੀਡੀਓ ਪਾਉਂਦਾ ਬਾਗਾ ਡੇਲੀ, ਇਹ ਵੀਡੀਓ ਵੀਰ ਆਪਣਾ ਪਾਉਂਦਾ ਬਾਗਾ, ਵੀਡੀਓ ਬਣਾ ਬਣਾ ਕੇ ਵੀ ਆਹ ਹੱਲ ਕਰੋ, ਤੁਹਾਡਾ ਮੋਨੋਟਾਈਜ਼ ਨਹੀਂ ਹੁੰਦਾ, ਆਹ ਹੱਲ ਕਰੋ, ਆਹ ਇਸ਼ੂ ਆਇਆ ਹੋਇਆ, ਆਹ ਹੱਲ ਕਰੋ, ਸਾਰਾ ਕੁਝ ਇਹ ਦੱਸਦਾ। ਤੇ ਕਮਲ ਵੀਰ ਨਾਲ ਜਦੋਂ ਮੈਸੇਜ ਕੀਤਾ ਤੇ ਉਹਦੇ ਨਾਲ ਗੱਲ ਹੋਈ, ਕਮਲ ਵੀਰ ਨੇ ਮੈਨੂੰ ਉਸੇ ਟਾਈਮ ਉਸੇ ਤੁਰੰਤ ਮੈਸੇਂਜਰ ਤੇ ਫੋਨ ਲਾ ਲਿਆ ਮੈਨੂੰ। ਕਮਲ ਵੀਰ ਨੇ ਜਦੋਂ ਮੈਨੂੰ ਫੋਨ ਲਾਇਆ ਤੇ ਕਮਲ ਕਹਿੰਦਾ ਵੀ ਬਾਈ ਐਂ ਐਂ ਕਰਕੇ ਇੱਥੋਂ ਹੱਲ ਕਰ ਲਾ ਤਾਂ ਤੇਰਾ ਹੱਲ ਹੋ ਸਕਦਾ। ਮੈਂ ਉਹਨਾਂ ਨੂੰ ਜਦੋਂ ਗੱਲ ਸਾਰੀ ਸਮਝਾਈ ਵੀ ਵੀਰ ਜੀ ਮੈਨੂੰ ਕੁਛ ਨਹੀਂ ਪਤਾ ਲੱਗਦਾ, ਵੀ ਜੇ ਤੁਸੀਂ ਕਹੋ ਮੈਂ ਤੁਹਾਡੇ ਕੋਲ ਆ ਜਾਂਦਾ ਵਾਗਾ, ਵੀ ਤੁਸੀਂ ਮੇਰਾ ਹੱਲ ਕਰ ਦਵੋ। ਤੇ ਉਹਨਾਂ ਨੇ ਮੈਨੂੰ ਏਰੀਆ ਪੁੱਛਿਆ, ਕਹਿੰਦਾ ਤੇਰਾ ਏਰੀਆ ਕਿਹੜਾ ਵਾਗਾ? ਮੈਂ ਕਿਹਾ ਵੀ ਵੀਰ ਮੇਰਾ ਲੁਧਿਆਣਾ ਸ਼ਹਿਰ ਦੇ ਲਵੇ ਪੈਂਦਾ ਵਾਗਾ ਪਿੰਡ, ਵੀ ਨਜ਼ਦੀਕ ਸਾਨੂੰ ਲੁਧਿਆਣਾ ਸ਼ਹਿਰ ਪੈ ਜਾਂਦਾ ਵਾਗਾ। ਤੇ ਉਹ ਵੀਰ ਨੇ ਮੇਰੀ ਇੰਨੀ ਹੈਲਪ ਕੀਤੀ ਤੇ ਉਹ ਵੀਰ ਨੇ ਮੈਨੂੰ ਇੱਕ ਨੰਬਰ ਦਿੱਤਾ ਵੀਰ ਦਾ, ਜਿਹਦੀ ਮੈਂ ਤੁਹਾਨੂੰ ਆਈਡੀ ਵੀ ਦੱਸ ਰਿਹਾ ਵਾਗਾ ਵੀ ਆਈਡੀ ਉਹਨਾਂ ਦੀ ਕਿਹੜੀ ਆ। ਉਹਨਾਂ ਦੀ ਆਈਡੀ ਵੀ ਤਕਰੀਬਨ ਕਿਹੜੀ ਆਈਡੀ ਆ ਉਹਨਾਂ ਦੀ, ਮੈਂ ਤੁਹਾਨੂੰ ਆਈਡੀ ਦੱਸ ਰਿਹਾ ਵਾਗਾ। ਪਰਮਿੰਦਰ ਸਿੰਘ, ਪਰਮਿੰਦਰ ਸਿੰਘ, ਉਹਨਾਂ ਨੇ ਮੈਨੂੰ ਨੰਬਰ ਦਿੱਤਾ ਪਰਮਿੰਦਰ ਸਿੰਘ ਦਾ। ਤੇ ਜਦੋਂ ਮੈਂ ਪਰਮਿੰਦਰ ਸਿੰਘ ਵੀਰ ਨਾਲ ਗੱਲ ਕੀਤੀ, ਮੈਂ ਕਿਹਾ ਵੀਰ ਆਹ ਆਹ ਪ੍ਰੋਬਲਮ ਆ ਗਈ ਵੀ ਐਂ ਐਂ ਹੋਈ ਆ। ਤੇ ਬਾਈ ਕਹਿੰਦਾ ਵੀ ਮੈਨੂੰ WhatsApp ਮੈਂ ਉਹ ਭੇਜ ਦੇ ਸਕਰੀਨਸ਼ਾਟ। ਜਦੋਂ ਮੈਂ ਸਕਰੀਨਸ਼ਾਟ WhatsApp ਭੇਜੇ ਤਾਂ ਵੀਰ ਨੇ ਸਮਝ ਲਓ ਵੀ 2 ਤੋਂ 3 ਦਿਨਾਂ ਦੇ ਵਿੱਚ, ਬਾਈ ਕਹਿੰਦਾ ਮੇਰੇ ਕੋਲ ਯਾਰ ਟਾਈਮ ਨਹੀਂ ਹੈਗਾ, ਕਿਉਂਕਿ ਉਹ ਅਗਲੇ ਕੋਲ ਵੀ ਯਾਰ ਇੰਨਾ ਸਮਾਂ ਨਹੀਂ ਹੁੰਦਾ ਵੀ ਆਪਣਾ ਮਿੰਟ ਦੇ ਵਿੱਚ ਕੰਮ ਕਰ ਦੇਵੇ ਅਗਲਾ ਵੀ। ਤੇ ਵੀਰ ਨੇ 2 ਤੋਂ 3 ਦਿਨ ਲੈਤੇ ਮੇਰੇ ਤੋਂ ਤੇ 3 ਦਿਨਾਂ ਬਾਅਦ ਵੀਰ ਨੇ ਆਪ ਫੋਨ ਕੀਤਾ, ਕਹਿੰਦਾ ਵੀ ਗੁਰਮੁਖ ਸਿੰਘ ਤੁਹਾਡੀ ਆਈਡੀ ਆਪਾਂ ਸੈੱਟ ਕਰ ਦਈਏ। ਮੈਂ ਕਿਹਾ ਵੀਰ ਜ਼ਰੂਰ ਕਰ ਦਿਓ। ਤੇ ਬਾਈ ਉਹਨਾਂ ਨੇ 20 ਮਿੰਟ ਨਹੀਂ ਲਾਏ ਹੈਗੇ, ਮੇਰੀ ਫੇਸਬੁੱਕ ਪੇਜ ਉਹਨਾਂ ਨੇ ਮੁੜ ਕੇ ਪੈਸੇ ਆਉਣ ਲਾ ਦੇ। ਆਪਾਂ ਵੀਰ ਉਹਨਾਂ ਦੀ ਆਈਡੀ ਵੀ ਇਹਦੇ ਵਿੱਚ ਮੈਂਸ਼ਨ ਕਰਾਂਗੇ ਤੇ ਸਾਰਾ ਕੁਝ ਵੀਰ ਉਹਨਾਂ ਦਾ ਦੱਸਾਂਗੇ ਤੇ ਕਿਹੜੀ ਮੈਨੂੰ ਪ੍ਰੋਬਲਮ ਆਈ ਹੋਈ ਸੀ, ਪੇਜ ਦੇ ਉੱਤੋਂ ਇਸ਼ੂ ਆਇਆ ਹੋਇਆ ਸੀਗਾ, ਤੇ ਉਹ ਵੀ ਇਹਦੇ ਵਿੱਚ ਸਕਰੀਨਸ਼ਾਟ ਲਾ ਕੇ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਤੇ ਕੱਲ੍ਹ ਕੱਲ੍ਹ ਨੂੰ ਤੁਹਾਨੂੰ ਵੀ ਭਰਾਵੋ ਜੇ ਕੋਈ ਦਿੱਕਤ ਪੈਂਦੀ ਹੈ ਜਾਂ ਕੋਈ ਪ੍ਰੋਬਲਮ ਆਉਂਦੀ ਹੈਗੀ ਤਾਂ ਤੁਸੀਂ ਪਰਮਿੰਦਰ ਕਰ ਜੋ ਮੈਂ ਦੁਬਾਰੇ ਦੱਸ ਦਿੰਦਾ ਵਾਗਾ ਤੁਹਾਨੂੰ, ਕਈ ਵਾਰ ਨੰਬਰ ਇੱਧਰ ਉੱਧਰ ਹੋ ਜਾਂਦਾ। ਹਾਂ, ਪਰਮਿੰਦਰ ਸਿੰਘ, ਪਰਮਿੰਦਰ ਸਿੰਘ ਬਾਈ ਦਾ ਉਹਦਾ ਪਰਮਿੰਦਰ ਸਿੰਘ ਆਈਡੀ ਉਹਦੀ ਚੱਲਦੀ ਹੈਗੀ, ਲੁਧਿਆਣੇ ਦਾ ਬਾਈ ਹੈਗਾ, ਇੱਕ ਨੰਬਰ ਕੰਮ ਹੋਊਗਾ। ਦੇਖੋ ਭਰਾਵੋ, ਮਿਹਨਤ ਤਾਂ ਅਗਲੇ ਨੇ ਹਰੇਕ ਨੇ ਲੈਣੀ ਹੈਗੀ, ਜਿਹੜਾ ਕੰਮ ਕਰੂਗਾ ਭਰਾ ਉਹਨੇ ਤਾਂ ਮਿਹਨਤ ਲੈਣੀ ਹੈਗੀ। ਤੇ ਇੱਕ ਨੰਬਰ ਤੁਹਾਡਾ ਕੰਮ ਹੋਊਗਾ, ਕੋਈ ਘਬਰਾਉਣ ਦੀ ਲੋੜ ਨਹੀਂ, ਕੋਈ ਡਰਨ ਦੀ ਲੋੜ ਨਹੀਂ ਹੈਗੀ ਤੁਹਾਨੂੰ। ਬਹੁਤ ਵਧੀਆ ਤੇ ਬਹੁਤ ਵਧੀਆ ਇਨਸਾਨ ਹੈਗਾ ਤੇ ਬਹੁਤ ਹੀ ਇਮਾਨਦਾਰ ਇਨਸਾਨ ਹੈਗਾ। ਤੇ ਉਹਦੇ ਨਾਲ ਜ਼ਰੂਰ ਆਪਦਾ ਗੱਲਬਾਤ ਕਰਕੇ ਉਹ ਤੋਂ ਕੰਮ ਜ਼ਰੂਰ ਕਰਾਇਓ, ਕਿਉਂਕਿ ਬੰਦਾ ਬਹੁਤ ਘੈਂਟ ਹੈਗਾ। ਕਿਉਂਕਿ ਜਿੰਨਿਆਂ ਨਾਲ ਪਹਿਲਾਂ ਗੱਲ ਹੋਈ, ਅਗਲਾ ਹਰੇਕ ਪੈਸੇ ਮੇਰੇ ਤੋਂ ਪਹਿਲਾਂ ਮੰਗਦਾ ਸੀਗਾ। ਤੇ ਇਹ ਵੀਰ ਇੱਕ ਪਰਮਿੰਦਰ ਸਿੰਘ ਇਹੋ ਜਿਹਾ ਮੈਨੂੰ ਮਿਲਿਆ ਜਿਹਨੇ ਮੈਨੂੰ ਹੌਸਲਾ ਦਿੱਤਾ। ਉਹ ਕਹਿੰਦਾ ਵੀ ਤੈਨੂੰ ਪੈਸੇ ਦੇਣ ਦੀ ਪਹਿਲਾਂ ਕੋਈ ਲੋੜ ਨਹੀਂ, ਜਿੰਨਾ ਚਿਰ ਤੇਰਾ ਪੇਜ ਮੈਂ ਸੈੱਟ ਨਹੀਂ ਕਰਦਾ ਓਨਾ ਚਿਰ ਮੈਨੂੰ ਕੋਈ ਨਹੀਂ ਪੈਸਾ, ਕੋਈ ਨਾ ਪੈਸਾ ਦੇ। ਤੇ ਪਰਮਿੰਦਰ ਸਿੰਘ ਨੇ ਮੇਰੀ ਰਾਤ 10 ਤੋਂ 10:30 ਵਜੇ ਤੱਕ ਆਈਡੀ ਸੈੱਟ ਕਰਤੀ, ਮੇਰਾ ਪੇਜ ਤੋਂ ਇਨਕਮ ਆਉਣ ਲਾਤੀ। ਤੇ ਅੱਜ ਵੀਰ ਨੂੰ ਮੈਂ ਪੈਸੇ ਪਾ ਕੇ ਬਹੁਤ ਬਹੁਤ ਧੰਨਵਾਦ ਕੀਤਾ ਤੇ ਉਹਨਾਂ ਦੀ ਕਿਹੜੇ ਸਕਰੀਨਸ਼ਾਟ ਨੇ ਮੈਂ ਉਹ ਵੀ ਵਿੱਚ ਲਾਊਂਗਾ। ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਪਰਮਿੰਦਰ Singh ji, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਭਰਾਵਾ, ਇੰਨੀ ਸਪੋਰਟ ਕਰਦੇ ਹੋ ਤੁਸੀਂ ਲੋਕਾਂ ਦੀ। ਤੇ ਸਭ ਤੋਂ ਵੱਡਾ ਆਪਾਂ ਧੰਨਵਾਦ ਕਰਦੇ ਆ ਡਾਕਟਰ ਕੰਵਰ ਗਿੱਲ ਦਾ, ਜਿਹੜਾ ਬਹੁਤ ਐਪਰੀਸ਼ੀਏਟ ਕਰਦੇ ਨੇਗੇ ਬੰਦਿਆਂ ਨੂੰ ਵੀ ਇਹੋ ਜਿਹੀ ਵੀਡੀਓ ਪਾਓ ਜਾਂ ਇਹੋ ਜਿਹੀ ਵੀਡੀਓ ਨਾ ਪਾਓ। ਧੰਨਵਾਦ ਜੀ।